ਆਪਾਂ ਅਗਲੀ ਖਬਰ ਦੇ ਵੱਲ ਵਧਦੇ ਹਾਂ। ਅਗਲੀ ਖਬਰ ਆ ਰਹੀ ਹੈ Compton ਤੋਂ, ਜਿੱਥੇ ਇੱਕ ਸਕੂਲ ਦੇ ਨੇੜੇ ਵਾਪਰੀ ਇੱਕ ਗੋਲੀਬਾਰੀ ਦੀ ਘਟਨਾ ਦੇ ਵਿੱਚ ਇੱਕ ਮਾਂ ਤੇ ਇੱਕ ਧੀ ਦੀ ਮੌਤ ਹੋ ਚੁੱਕੀ ਆ। ਇਹ ਘਟਨਾ ਵਾਪਰੀ ਹੈ ਐਲੀਮੈਂਟਰੀ ਸਕੂਲ ਦੇ ਨੇੜੇ Compton ਦੇ ਵਿੱਚ। ਦੱਸਿਆ ਜਾ ਰਿਹਾ ਕਿ ਵੈਸਟ ਕਾਲਡਵੈਲ ਸਟਰੀਟ ਤੇ ਸਾਊਥ ਸੈਂਟਰਲ ਐਵੀਨਿਊ ਦੇ ਲਾਗੇ, ਇਹ ਜਿਹੜੀ ਕਾਲਡਵੈਲ ਸਟਰੀਟ ਦੇ ਲਾਗੇ ਇੱਕ ਘਟਨਾ ਵਾਪਰੀ ਹੈ, ਐਲੀਮੈਂਟਰੀ ਸਕੂਲ ਜਿੱਥੇ ਪੈਂਦਾ, ਤੇ ਸੱਤ ਵੱਜ ਕੇ ਪੰਦਰਾਂ ਮਿੰਟ ਦੇ ਉੱਤੇ ਦੱਸਿਆ ਜਾ ਰਿਹਾ ਕਿ ਇੱਕ ਜਿਹੜੀ ਟੋਇਟਾ ਸਡਾਨ ਆ ਉਹ ਸਟਾਪ ਹੁੰਦੀ ਹੈ ਤੇ ਉਸ ਤੋਂ ਬਾਅਦ ਉਹ ਦੋ ਜਿਹੜੇ ਵਿਕਟਮ ਨੇ ਇਸ ਮਾਮਲੇ ਦੇ ਵਿੱਚ, ਜਿਨ੍ਹਾਂ ਦੀ ਆਇਡੈਂਟੀਫਿਕੇਸ਼ਨ ਕੀਤੀ ਗਈ ਹੈ, ਇੱਕ ਪੰਤਾਲੀ ਸਾਲਾ ਔਰਤ ਆ ਤੇ ਇੱਕ ਉਹਦੇ ਨਾਲ ਬਾਈ ਸਾਲਾ ਉਹਦੀ ਜਿਹੜੀ ਧੀ ਆ। ਉਹ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਇਹ ਜਿਹੜੀ ਗੱਡੀ ਰੁਕਦੀ ਹੈ ਤੇ ਉਸ ਤੋਂ ਬਾਅਦ ਗੋਲੀਆਂ ਚੱਲਣ ਦੀ ਆਵਾਜ਼ ਲੋਕ ਸੁਣਦੇ ਨੇ ਤੇ ਉਸ ਤੋਂ ਬਾਅਦ ਇਹ ਦੋ ਜਾਣੇ ਉੱਥੇ ਮਲਟੀਪਲ ਜਿਹੜੇ ਗਨ ਸ਼ਾਟ ਉਹਨਾਂ ਦੇ ਜ਼ਖਮਾਂ ਦੇ ਨਾਲ ਮਿਲਦੇ ਨੇ ਤੇ ਥਾਂ ਜਿਹੜੇ ਮ੍ਰਿਤਕ ਉਹ ਐਲਾਨ ਦਿੱਤੇ ਜਾਂਦੇ ਨੇ। ਲਾਸ ਏਂਜਲਸ ਕਾਉਂਟੀ ਸ਼ੈਰਿਫ ਦੇ ਡਿਪਾਰਟਮੈਂਟ ਜਿਹੜੇ ਲੈਫਟੀਨੈਂਟ ਡੀ ਜੋਂਗ ਨੇ, ਉਹਨਾਂ ਨੇ ਇਸ ਗੱਲ ਦੀ ਜਿਹੜੀ ਜਾਣਕਾਰੀ ਦਿੱਤੀ ਆ। ਉਹ ਕਹਿੰਦੇ ਕਿ ਹੁਣ ਉਸ ਕਾਰ ਦੀ ਭਾਲ ਕੀਤੀ ਜਾ ਰਹੀ ਹੈ ਜਿਹੜੀ ਇੱਥੇ ਇੱਕਦਮ ਆ ਕੇ ਰੁਕਦੀ ਹੈ ਤੇ ਉਸ ਤੋਂ ਬਾਅਦ ਗੋਲੀਆਂ ਚੱਲਣ ਦੀ ਆਵਾਜ਼ ਜਿਹੜੇ ਲੋਕ ਉਹ ਸੁਣਦੇ ਨੇ। ਸਸਪੈਕਟ ਜਿਹੜਾ ਉਹ ਉਹਦੀ ਭਾਲ ਕੀਤੀ ਜਾ ਰਹੀ ਹੈ। ਦੱਸਿਆ ਜਾ ਰਿਹਾ ਕਿ ਉਹਨੂੰ ਉਸ ਤੋਂ ਬਾਅਦ ਉਹਨੇ ਇੱਕ ਦੋ ਹੋਰ ਵਾਰਦਾਤਾਂ ਨੂੰ ਵੀ ਜਿਹੜਾ ਅੰਜਾਮ ਆ ਦਿੱਤਾ। ਸ਼ੈਰਿਫ ਡਿਪਾਰਟਮੈਂਟ ਦੇ ਆਫਿਸ ਦੇ ਵਿੱਚੋਂ ਜਿਹੜਾ ਨਵਾਂ ਪ੍ਰੈਸ ਰਿਲੀਜ਼ ਆ, ਉਹਦੇ ਦੱਸਣ ਦੇ ਮੁਤਾਬਕ ਵਿਕਟਮ ਜਿਹੜੇ ਨੇ ਉਹ ਸਟਰੀਟ ਦੇ ਵਿੱਚ ਸਟਰੀਟ ਦੇ ਲਾਗੇ ਨੇੜੇ ਜਿਹੜੇ ਥਾਂ ਮ੍ਰਿਤਕ ਪਾਏ ਗਏ ਸੀਗੇ ਤੇ ਉਹਨਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਵੀ ਜਿਹੜਾ ਸੂਚਿਤ ਉਹ ਕਰ ਦਿੱਤਾ ਗਿਆ। ਉਹ ਕਹਿੰਦੇ ਕਿ ਜੇਕਰ ਕਿਸੇ ਨੂੰ ਇਸ ਹੋਮਿਸਾਈਡ ਬਾਰੇ ਹੋਰ ਕੋਈ ਜਾਣਕਾਰੀ ਹੈ ਤਾਂ ਉਹਨਾਂ ਨੇ ਇੱਕ ਹੈਲਪਲਾਈਨ ਨੰਬਰ ਆ ਉਹ ਵੀ ਇਸ ਮਾਮਲੇ ਦੇ ਵਿੱਚ ਜਾਰੀ ਕੀਤੀ ਹੈ।